ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ? ਜੇ ਆਪਾਂ ਅਚਾਰ ਪਾਉਣ ਵਾਲੀ ਮਸ਼ੀਨ ਦੀ ਗੱਲ ਕਰੀਏ, ਜੋ ਆ ਆਪਣੇ ਵੀਡੀਓ ਦੇ ਵਿੱਚ ਚੱਲ ਰਹੀ ਹੈ, ਇਹਦਾ ਰਿਜ਼ਲਟ ਬਹੁਤ ਟੌਪ ਦਾ ਹੈਗਾ। ਇਹ ਮਸ਼ੀਨ ਆਪਣੇ ਬਠਿੰਡੇ ਢਪਾਲੀ ਦੀ ਬਣੀ ਹੋਈ ਮਸ਼ੀਨ ਹੈਗੀ, ਪਰ ਇਹ ਆਪਾਂ ਨੂੰ ਵੀ ਐਤਕੀਂ ਇਸ ਵਾਰੀ ਮਿਲੀ ਹੈ, ਕਿਸੇ ਵੀਰ ਦੇ ਫਾਰਮ 'ਚ ਆਈ ਸੀ ਅਚਾਰ ਪਾਉਣ। ਚਲੋ ਆਪਾਂ ਨੂੰ ਵਿਹਲੀ ਸੀ, ਇੱਕ ਦਿਨ ਮਿਲ ਗਈ। ਅਤੇ ਮੋਗੇ ਏਰੀਏ 'ਚ ਜ਼ਿਆਦਾ ਚੱਲਦੀ ਇਹ, ਕਿਉਂਕਿ ਉੱਧਰ ਮੱਕੀਆਂ ਮੁੱਕੀਆਂ ਜ਼ਿਆਦਾ ਨੇ ਬਈ। ਆਪਣੇ ਮੱਕੀ ਤੁਹਾਨੂੰ ਪਤਾ ਟਾਮੀ ਟੱਲੀ ਹੁੰਦੀ ਹੈ, ਇਹਨਾਂ ਦਾ ਘਰ ਵੀ ਨਹੀਂ ਪੂਰਾ ਹੁੰਦਾ। ਅੱਠ ਕੁ ਹਜ਼ਾਰ ਰੁਪਈਆ ਕਿੱਲੇ ਦੀ ਕੀਮਤ ਦੇ ਹਿਸਾਬ ਨਾਲ ਇਹ ਲੈਂਦੇ ਆ ਬਈ। ਪਰ ਇਹਦੀ ਖਾਸੀਅਤ ਕੀ ਹੈ? ਇੱਕ ਤਾਂ ਵੀ ਇਹ ਚਾਲੀ ਪੰਤਾਲੀ ਮਿੰਟਾਂ 'ਚ ਕਿੱਲਾ ਵੱਢ ਦਿੰਦੀ ਹੈਗੀ, ਨਾ ਇਹਨੇ ਚੋਕ ਹੋਣਾ ਹੈਗਾ ਅਤੇ ਨਾ ਹੀ ਕੋਈ ਇਹ ਲੋਡ ਲੈਂਦੀ ਹੈ। ਵੀ ਇੰਨਾ ਕੁ ਜ਼ਬਰਦਸਤ ਇਹਦਾ ਇੰਜਣ ਹੈਗਾ ਵੀ ਇਹਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਹੈਗੀ। ਅਤੇ ਜਦੋਂ ਅਚਾਰ ਪਾਉਣ 'ਚ ਦਿੱਕਤ ਹੀ ਨਾ ਆਈ ਵੀ ਟਾਈਮ ਐਟੋਮੈਟਿਕ ਘੱਟ ਲੱਗਣਾ, ਅਤੇ ਇਹ ਚਾਰ ਖੁੱਡ ਲੈ ਕੇ ਜਾਂਦੀ ਹੈ। ਉਹ ਬਹੁਤ ਵਧੀਆ ਰਿਜ਼ਲਟ ਹੈ ਮਸ਼ੀਨ ਦਾ, ਬਠਿੰਡੇ ਏਰੀਏ ਦੀ ਬਣੀ ਹੋਈ ਹੈ। ਜੇ ਕਿਸੇ ਵੀਰ ਨੇ ਇਹ ਮਿਲਦੀ ਹੈ ਅਚਾਰ ਪਾਉਣ ਵਾਸਤੇ, ਛੇਤੀ ਕੰਮ ਨਿਬੜਦਾ ਹੈਗਾ ਅਤੇ ਵਧੀਆ। ਪਰ ਅੱਠ ਕੁ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਇਹ ਵੀਰ ਲੈਂਦੇ ਨੇ ਕਿੱਲੇ ਦੀ ਵਾਢੀ। ਉਹ ਬਹੁਤ ਵਧੀਆ ਰਿਜ਼ਲਟ ਹੈ, ਟੋਕਾ ਬਹੁਤ ਜ਼ਿਆਦਾ ਬਰੀਕ ਹੈ, ਕੋਈ ਐਂ ਨਹੀਂ ਵੀ ਉਹ ਗਿੱਠ ਗਿੱਠ ਦੇ ਛੱਲਰੇ ਛੱਡਣ ਲੱਗ ਜਾਂਦੀ ਹੈ ਨਾ। ਬਹੁਤ ਵਧੀਆ ਰਿਜ਼ਲਟ ਹੈ ਬਾਈ। ਜੇ ਚੰਗੀ ਲੱਗੀ ਵੀਡੀਓ ਸ਼ੇਅਰ ਕਰ।